ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆਰ.ਐਸ. ਖਾਲਸਾ ਹਾਈ ਸਕੂਲ ਜਸਪਾਲੋਂ ਦੇ ਸਮੂਹ ਸਟਾਫ ਮੈਂਬਰ ਸਹਿਬਾਨ, ਵਿਦਿਆਰਥੀ ਅਤੇ ਮਾਤਾ-ਪਿਤਾ ਦੇ ਸਹਿਯੋਗ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਸ੍ਰੀ ਸਹਿਜ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਸਮੇਂ ਸਕੂਲ ਵੱਲੋਂ ਰਾਹਗੀਰਾਂ ਲਈ ਠੰਡੇ ਮਿੱਠੇ ਜਲ ਦੀ ਛਬੀਲ ਦੇ ਲੰਗਰ ਵੀ ਲਗਾਏ ਗਏ ਨੇ। ਇਸ ਸਮੇਂ ਸਮਾਜ ਸੇਵੀ ਮਾਸਟਰ ਕਰਮਜੀਤ ਸਿੰਘ ਰਾਣੋ ਅਤੇ ਵਿਦਿਆਰਥੀਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਰਾਹਗੀਰਾਂ ਨੂੰ ਠੰਡੇ ਮਿੱਠੇ ਜਲ ਛਕਾਉਣ ਦੀ ਸੇਵਾ ਵਿੱਚ ਅਹਿਮ ਯੋਗਦਾਨ ਪਾਇਆ। ਇਸ ਮੌਕੇ ਸਕੂਲ ਮੁਖੀ ਮੈਡਮ ਅਮਨਦੀਪ ਕੌਰ ਅਤੇ ਸਮਾਜ ਸੇਵੀ ਮਾਸਟਰ ਕਰਮਜੀਤ ਸਿੰਘ ਰਾਣੋ ਨੇ ਸਮਾਗਮ ਬਾਰੇ ਵਿਸਤਾਰ ਨਾਲ ਜਾਣਕਾਰੀ ਦਿੰਦਿਆਂ ਆਖਿਆ ਕਿ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਧਰਮ ਅਤੇ ਮਨੁੱਖਤਾ ਦੇ ਭਲੇ ਲਈ ਇੱਕ ਲਾਸਾਨੀ ਵੱਡੀ ਕੁਰਬਾਨੀ ਹੈ। ਉਹਨਾਂ ਗੁਰੂ ਦੀ ਲਾਸਾਨੀ ਕੁਰਬਾਨੀ ਨੂੰ ਕੋਟ-ਕੋਟ ਪ੍ਰਣਾਮ ਕੀਤਾ ਹੈ। ਆਓ ਦੇਖਦੇ ਹਾਂ ਦੋਰਾਹਾ ਤੋਂ ਮਨਪ੍ਰੀਤ ਸਿੰਘ ਰਣਦਿਓ ਦੀ ਇਹ ਖਾਸ ਰਿਪੋਰਟ।
ਅਮਨਦੀਪ ਕੌਰ ਜੀ, ਅੱਜ ਤੁਹਾਡੇ ਸਕੂਲ ਦੇ ਵਿੱਚ ਇੱਕ ਸਮਾਗਮ ਕੀਤਾ ਜਾ ਰਿਹਾ, ਇਹ ਕਿਸ ਨੂੰ ਸਮਰਪਿਤ ਹੈ?
ਸਾਡੇ ਸਕੂਲ ਦੇ ਵਿੱਚ ਅੱਜ ਅਸੀਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਸਹਿਜ ਪਾਠ ਦੇ ਭੋਗ ਪਾਏ ਨੇ ਤੇ ਨਾਲ ਅਸੀਂ ਛਬੀਲ ਲਾਈ ਹੈ ਤੇ ਛੋਲੇ ਕੁਲਚਿਆਂ ਦੇ ਲੰਗਰ ਵੀ ਲਗਾਏ ਨੇ, ਜਿਹਦੇ ਵਿੱਚ ਵਿਦਿਆਰਥੀ ਤੇ ਪਿੰਡ ਵਾਸੀ ਤੇ ਹੋਰ ਵੀ ਇਲਾਕੇ ਦੇ ਲੋਕ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ।
ਤੁਸੀਂ ਜਿਹੜੀ ਗੁਰੂ ਸਾਹਿਬਾਨ ਨੇ ਸਾਨੂੰ ਸਿੱਖਿਆ ਦਿੱਤੀ ਆ, ਕੀ ਤੁਸੀਂ ਟਾਈਮ ਟੂ ਟਾਈਮ ਬੱਚਿਆਂ ਨੂੰ ਉਹਨਾਂ ਪ੍ਰਤੀ ਮੋਟੀਵੇਟ ਕਰਦੇ ਰਹਿੰਦੇ ਹੋ?
ਹਾਂਜੀ, ਅਸੀਂ ਹਰ ਸੰਗਰਾਂਦ ਆਪਣੇ ਸਕੂਲ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ, ਉੱਥੇ ਹਰ ਸੰਗਰਾਂਦ ਮਨਾਉਂਦੇ ਹਾਂ। ਇਸ ਤੋਂ ਬਿਨਾਂ ਜਦੋਂ ਵੀ ਕੋਈ ਗੁਰੂ ਸਾਹਿਬਾਨਾਂ ਨਾਲ ਸੰਬੰਧਿਤ ਕੋਈ ਵੀ ਦਿਨ ਆਉਂਦਾ ਤਾਂ ਉਹ ਸਕੂਲ ਦੇ ਵਿੱਚ ਮਨਾਇਆ ਜਾਂਦਾ।
ਹੋਰ ਕਿੱਦਾਂ ਦੇ ਪ੍ਰੋਗਰਾਮ ਨੇ ਜਿਹੜੇ ਇੱਥੇ ਆਯੋਜਿਤ ਕੀਤੇ ਜਾਂਦੇ ਨੇ?
ਇਸ ਤੋਂ ਬਿਨਾਂ ਬੱਚਿਆਂ ਦੇ ਵਾਸਤੇ ਅਸੀਂ ਹਰ ਸੈਚਰਡੇ ਕੋਈ ਨਾ ਕੋਈ ਐਕਟੀਵਿਟੀ ਰੱਖਦੇ ਹਾਂ, ਜਿਹਦੇ ਵਿੱਚ ਬੱਚੇ ਹਿੱਸਾ ਲੈਂਦੇ ਨੇ ਅਤੇ ਬੱਚਿਆਂ ਦੀ ਨੌਲੇਜ ਵੱਧਦੀ ਆ ਅਤੇ ਆਪਣੇ ਟੈਲੈਂਟ ਦੇ ਵਿੱਚ ਉਹਨਾਂ ਦੇ ਵਿੱਚ ਵਾਧਾ ਹੁੰਦਾ। ਇਸ ਤੋਂ ਇਲਾਵਾ ਸਪੋਰਟਸ ਦੇ ਵਿੱਚ ਵੀ ਸਾਡੇ ਸਕੂਲ ਦੇ ਹਰ ਸਾਲ ਹੀ ਪ੍ਰਾਈਜ਼ ਆਉਂਦੇ ਨੇ।
ਨੌਜਵਾਨ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਬੱਚਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗੀ ਕਿ ਇਹ ਗੁਰੂ ਸਾਹਿਬ ਦੀਆਂ ਦਿੱਤੀਆਂ ਸਿੱਖਿਆਵਾਂ ਨਾਲ ਜੁੜਨ ਅਤੇ ਆਪਣੇ ਮਾਤਾ ਪਿਤਾ ਦਾ ਕਹਿਣਾ ਮੰਨਣ, ਉਹਨਾਂ ਦਾ ਆਗਿਆਕਾਰ ਬਣਨ, ਨਸ਼ਿਆਂ ਤੋਂ ਦੂਰ ਰਹਿਣ, ਸਮਾਜ ਦੀਆਂ ਕੁਰੀਤੀਆਂ ਨੂੰ ਛੱਡ ਕੇ ਇਹ ਸਮਾਜ ਦੇ ਲਈ ਕੁਛ ਚੰਗਾ ਕਰਨ ਦਾ ਉਪਰਾਲਾ ਕਰਨ, ਤਾਂ ਕਿ ਅਸੀਂ ਸਾਡੇ ਪੰਜਾਬ ਨੂੰ, ਦੇਸ਼ ਨੂੰ, ਕੌਮ ਨੂੰ ਚੰਗਾ ਬਣਾ ਸਕੀਏ ਅਤੇ ਬੁਲੰਦੀ ਵੱਲ ਲੈ ਕੇ ਜਾ ਸਕੀਏ।
ਇਹਨਾਂ ਸਮਾਗਮਾਂ ਤੋਂ ਇਲਾਵਾ ਮੈਡਮ ਜੀ, ਤੁਹਾਡੇ ਸਕੂਲ ਦੇ ਜਿਹੜੇ ਨਤੀਜੇ ਨੇ ਉਹ ਕਿਸ ਤਰ੍ਹਾਂ ਆ ਰਹੇ ਨੇ?
ਨਤੀਜੇ ਸਾਡੇ ਹਮੇਸ਼ਾ ਹੀ 100% ਆਉਂਦੇ ਆ ਜੀ। ਹੁਣੇ ਕੁਛ ਦਿਨ ਪਹਿਲਾਂ ਹੀ 10ਵੀਂ ਕਲਾਸ ਦਾ ਨਤੀਜਾ ਆਇਆ ਤਾਂ ਸਾਡੇ 100% ਸਟੂਡੈਂਟ ਪਾਸ ਨੇ।
ਮਾਪਿਆਂ ਨੂੰ ਕੀ ਕਹਿਣਾ ਚਾਹੋਗੇ ਸਕੂਲ ਪ੍ਰਤੀ?
ਮਾਪਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਾਡੇ ਸਕੂਲ ਦੇ ਵਿੱਚ ਦਾਖਲ ਕਰਾਓ। ਇੱਕ ਸਰਕਾਰੀ ਫੀਸ ਦੇ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਇੱਕ ਕੁਆਲਿਟੀ ਦੀ ਐਜੂਕੇਸ਼ਨ ਦੇ ਸਕਦੇ ਹੋ। ਸਾਡਾ ਸਾਰਾ ਸਟਾਫ ਬਹੁਤ ਮਿਹਨਤੀ ਹੈ। ਤੁਹਾਡੇ ਬੱਚਿਆਂ ਨੂੰ ਇੱਥੇ ਉਹ ਸਿੱਖਿਆ ਮਿਲੂਗੀ ਜੋ ਚੰਗੇ ਚੰਗੇ ਪ੍ਰਾਈਵੇਟ ਸਕੂਲਾਂ 'ਚ ਵੀ ਨਹੀਂ ਮਿਲਦੀ।
ਜਿਹੜਾ ਛਬੀਲ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਇਹ ਕਿੰਨਾ ਟਾਈਮ ਚੱਲੇਗਾ?
ਇਹ ਜਦੋਂ ਤੱਕ ਮਤਲਬ ਸਾਡਾ ਜੋ ਲੰਗਰ ਦਾ ਹੈਗਾ ਉਹ ਉਦੋਂ ਤੱਕ ਚੱਲੂਗਾ, ਸ਼ਾਮ ਤੱਕ ਵੀ ਹੋ ਸਕਦਾ, ਸੰਗਤ 'ਤੇ ਡਿਪੈਂਡ ਕਰਦਾ ਵੀ ਸੰਗਤ ਕਿਸ ਹਿਸਾਬ ਨਾਲ ਜਲਦੀ ਆਉਂਦੀ ਆ ਜਾਂ ਲੇਟ ਤੱਕ ਆਉਂਦੀ ਆ, ਉਸ ਹਿਸਾਬ ਨਾਲ ਹੀ ਚੱਲਦਾ ਰਹੂਗਾ।
ਉੱਘੇ ਸਮਾਜ ਸੇਵੀ ਅਤੇ ਮਾਸਟਰ ਕਰਮਜੀਤ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਮਾਸਟਰ ਕਰਮਜੀਤ ਸਿੰਘ ਜੀ, ਅੱਜ ਇੱਕ ਯੋਗ ਉਪਰਾਲਾ ਤੁਹਾਡੇ ਸਕੂਲ ਦੇ ਵਿੱਚ ਕੀਤਾ ਗਿਆ ਹੈ, ਇਸ ਬਾਰੇ ਜਾਣਕਾਰੀ ਦਿਓ।
ਅੱਜ ਆਰ ਐਸ ਖਾਲਸਾ ਹਾਈ ਸਕੂਲ ਵਿੱਚ ਸ੍ਰੀ ਗੁਰੂ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਦਾਰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਪਹਿਲਾਂ ਸਹਿਜ ਪਾਠ ਦਾ ਭੋਗ ਪਾਇਆ ਗਿਆ। ਉਦੋਂ ਉਪਰੰਤ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਗਈ, ਛੋਲੇ ਅਤੇ ਕੁਲਚਿਆਂ ਦਾ ਲੰਗਰ ਲਾਇਆ ਗਿਆ। ਇਹਦੇ ਵਿੱਚ ਸਾਡੇ ਸਕੂਲ ਦੇ ਸਟਾਫ ਦਾ, ਪ੍ਰਿੰਸੀਪਲ ਦਾ ਅਤੇ ਬੱਚਿਆਂ ਦਾ ਅਤੇ ਉਹਨਾਂ ਦਾ ਮਾਂ ਬਾਪ ਦਾ ਬਹੁਤ ਵੱਡਾ ਯੋਗਦਾਨ ਰਿਹਾ, ਜਿੰਨਾ ਅਸੀਂ ਹਰ ਸਾਲ ਦੀ ਤਰ੍ਹਾਂ ਅਸੀਂ ਮਨਾਉਂਦੇ ਰਹਾਂਗੇ।
ਸਰ, ਧਾਰਮਿਕ ਸਮਾਗਮ ਕੀਤੇ ਜਾ ਰਹੇ ਨੇ, ਕਿੰਨਾ ਕੁ ਉਤਸ਼ਾਹ ਮਿਲ ਰਿਹਾ?
ਬਹੁਤ ਬੜਾ ਉਤਸ਼ਾਹ ਮਿਲ ਰਿਹਾ, ਬੱਚੇ ਬਹੁਤ ਪ੍ਰੇਰਿਤ ਹੋ ਰਹੇ ਨੇ ਇਹ ਤੋਂ, ਸਮਾਜ ਵੀ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਿਹੜੀਆਂ ਰਾਹਾਂ 'ਤੇ ਚੱਲੇ ਨੇ, ਸੱਚ ਦੇ ਮਾਰਗ 'ਤੇ, ਉਹਦਾ ਉਪਦੇਸ਼ ਇੱਕ ਸਾਰੀ ਦੁਨੀਆ ਦੇ ਵਿੱਚ ਜਾਂਦਾ।
ਸਰ, ਜਿਹੜੇ ਬੱਚੇ ਪਤਿਤਪਣੇ ਦੇ ਵਿੱਚ ਪੈ ਗਏ, ਕੇਸ ਕਟਾ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹ ਬੜਾ ਇੱਕ ਡੂੰਘਾ ਸੰਦੇਸ਼ ਆ, ਦੇਣਾ ਚਾਹਾਂਗੇ ਅਸੀਂ ਆਪਦੇ ਸਕੂਲ ਕੰਨੀਓ ਵੀ ਅਤੇ ਅੱਜ ਦੇ ਦਿਨ ਉਪਰੰਤ ਵੀ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਿਨ੍ਹਾਂ ਨੇ ਇਹਨਾਂ ਲਈ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਵਾਲਾਂ ਲਈ ਅਤੇ ਕੇਸਾਂ ਲਈ ਸ਼ਹੀਦੀਆਂ ਪਾਈਆਂ ਨੇ। ਅਸੀਂ ਬੱਚਿਆਂ ਨੂੰ ਇਹੀ ਸਿੱਖਿਆ ਦੇਵਾਂਗੇ ਵੀ ਉਹ ਜਿਹੜੇ ਵਾਲ ਆਪਦੇ ਨਾ ਕਟਾਉਣ, ਸੱਚੇ ਸੁੱਚੇ ਰਹਿਣ, ਕਿਉਂਕਿ ਸਿੱਖ ਦੀ ਪਛਾਣ ਆ ਜਿਹੜੀ ਇੱਕ ਵੱਖਰੀ ਪਛਾਣ ਦੇ ਤੌਰ 'ਤੇ ਪਛਾਣੀ ਜਾਵੇ ਅਤੇ ਦਾੜ੍ਹੀ ਕੇਸ ਜ਼ਰੂਰ ਰੱਖੇ ਜਾਣ।
ਸਰ, ਤੁਹਾਡੀ ਜਿਹੜੀ ਸਮਾਜ ਸੇਵਾ ਸੰਸਥਾ ਅੱਜ ਉਹਦੇ ਵੱਲੋਂ ਵੀ ਛੋਟਾ ਜਿਹਾ ਉਪਰਾਲਾ ਕਰਦਿਆਂ ਹੋਇਆਂ ਇੱਕ ਵਾਤਾਵਰਨ ਨੂੰ ਸੰਭਾਲਣ ਦੇ ਲਈ ਇਹ ਬੂਟੇ ਵੀ ਜਿਹੜੇ ਹੈਗੇ ਨੇ ਇਹ ਭੇਟ ਕੀਤੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਬੂਟੇ ਨੇ ਇਹ ਸਾਰੇ ਨੂੰ ਲੋੜ ਆ, ਇਹ ਤਾਂ ਆਕਸੀਜਨ ਦੀ ਲੋੜ ਆ। ਜਿਹੜੇ ਪਿੱਛੇ ਜਿਹੇ ਕਰੋਨਾ ਚੱਲਿਆ ਸੀ, ਉਹਦੇ ਲਈ ਬੜੀ ਆਕਸੀਜਨ ਦੀ ਘਾਟ ਰਹੀ ਆ। ਅਸੀਂ ਇਹੀ ਇਹਦੇ ਵਿੱਚ ਸੰਦੇਸ਼ ਦੇਵਾਂਗੇ, ਵੱਧੋ ਵੱਧ ਜਿੰਨੇ ਨੇ ਰੁੱਖ ਲਾਏ ਜਾਣ, ਅਸੀਂ ਰੁੱਖ ਲਾਈ ਨਾ ਜਾਣ ਅਤੇ ਉਹਨਾਂ ਨੂੰ ਪਾਲਿਆ ਜਾਣੇ, ਤਾਂ ਕਿ ਆਪਾਂ ਵਾਤਾਵਰਨ ਸਾਫ਼ ਸੁਥਰਾ ਹੋ ਸਕੇ।